ਕੁਝ ਸਵਾਲ ਖੜੇ ਹੁੰਦੇ ਨੇ ਸੁਖਬੀਰ ਸਿੰਘ ਬਾਦਲ ਦੀ ਇਸ ਪੇਸ਼ੀ ਨੂੰ ਲੈ ਕੇ। ਕੀ ਸੁਖਬੀਰ ਸਿੰਘ ਬਾਦਲ ਦੀ ਇਹ ਪੇਸ਼ੀ ਕਿਸੇ ਤਰੀਕੇ ਦਾ ਕੋਈ ਅਸਰ ਆਪਣਾ ਵਿਖਾ ਵੀ ਪਾਵੇਗੀ ਜਾਂ ਨਹੀਂ? ਸੁਖਬੀਰ ਸਿੰਘ ਬਾਦਲ ਦਾ ਉੱਥੇ ਪਹੁੰਚਣਾ ਰੁਤਬੇ ਵਾਲਾ ਰਹੇਗਾ ਜਾਂ ਸਿੱਖ ਵਾਲਾ ਰਹੇਗਾ? ਉਹ ਸੁਖਬੀਰ ਸਿੰਘ ਬਾਦਲ ਉੱਥੇ ਬਤੌਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਪਹੁੰਚਣਗੇ ਜਾਂ ਬਤੌਰ ਇੱਕ ਨਿਮਾਣੇ ਸਿੱਖ ਵਜੋਂ ਉੱਥੇ ਆਪਣੀ ਪੇਸ਼ੀ ਲਵਾਉਣਗੇ? ਇੱਥੇ ਬੇਹੱਦ ਅਹਿਮ ਇਹ ਕੜੀ ਆ ਜਾਂਦੀ ਹੈ। ਜੇਕਰ ਸੁਖਬੀਰ ਸਿੰਘ ਬਾਦਲ ਪਹੁੰਚਦੇ ਨੇ ਆਪਣੇ ਲਾਭ ਲਸ਼ਕਰ ਦੇ ਨਾਲ, ਆਪਣੇ ਕਈ ਸਿਆਸੀ ਆਗੂਆਂ ਦੇ ਨਾਲ, ਤਾਂ ਮੰਨਿਆ ਜਾਏਗਾ ਕਿ ਹਾਂ, ਸੁਖਬੀਰ ਸਿੰਘ ਬਾਦਲ ਇਸ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਇੱਥੇ ਪਹੁੰਚਿਆ। ਜੇਕਰ ਸੁਖਬੀਰ ਸਿੰਘ ਬਾਦਲ ਇਕੱਲਿਆਂ, ਭਾਵੇਂ ਪਰਿਵਾਰ ਦਾ ਇੱਕ ਅੱਧਾ ਮੈਂਬਰ ਨਾਲ ਹੋਏ, ਸਿਕਿਉਰਿਟੀ ਦੇ 2-4 ਮੈਂਬਰ ਨਾਲ ਹੋਣ ਤੇ ਉੱਥੇ ਪਹੁੰਚਣ, ਤਾਂ ਮੰਨਿਆ ਜਾਏਗਾ ਕਿ ਹਾਂ, ਇਹ ਸੁਖਬੀਰ ਸਿੰਘ ਬਾਦਲ ਇੱਕ ਨਿਮਾਣੇ ਸਿੱਖ ਵਜੋਂ ਇੱਥੇ ਪਹੁੰਚੇ ਨੇ। ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤੀ ਗਈ ਪੋਸਟ ਹੀ ਸਿਰਫ ਇਹ ਸਾਬਤ ਨਹੀਂ ਕਰੇਗੀ ਸੁਖਬੀਰ ਸਿੰਘ ਬਾਦਲ ਦਾ ਉੱਥੇ ਕਿਸ ਤਰੀਕੇ ਦੇ ਨਾਲ ਪਹੁੰਚਣਾ ਰਹੇਗਾ, ਕਿ ਉਹ ਮੀਡੀਆ ਦੇ ਕੈਮਰਿਆਂ ਦੇ ਨਾਲ ਉੱਥੇ ਪਹੁੰਚਣਗੇ ਜਾਂ ਆਪ ਆਪਣੀ ਜ਼ਿੰਮੇਵਾਰੀ ਸਮਝਦਿਆਂ ਹੋਇਆਂ ਉਹ ਉੱਥੇ ਆਪਣੀ ਸ਼ਮੂਲੀਅਤ ਦਰਜ ਕਰਾਉਣਗੇ, ਇਹ ਬੇਹੱਦ ਅਹਿਮ ਹੋ ਜਾਏਗਾ। ਇਹਨਾਂ ਤਮਾਮ ਚੀਜ਼ਾਂ ਦੇ ਵਿਚਾਲੇ ਇੱਕ ਹੋਰ ਸਵਾਲ ਇੱਥੇ ਜੁੜਦਾ ਹੈ ਕਿ ਬਾਗੀ ਧੜੇ ਦੀ ਜਦ ਅਸੀਂ ਗੱਲ ਕਰਦੇ ਹਾਂ, ਬਾਗੀ ਧੜੇ ਨੂੰ ਇਹਨਾਂ ਤਮਾਮ ਚੀਜ਼ਾਂ ਦੇ ਵਿਚਾਲੇ ਕਿਸ ਤਰੀਕੇ ਦਾ ਸਪੋਰਟ ਰਹੇਗੀ ਜਾਂ ਕਿਸ ਤਰੀਕੇ ਬਾਗੀ ਧੜੇ ਨੂੰ ਜੋ ਕਹਿ ਲਈਏ ਫਾਇਦਾ ਹੋਏਗਾ। ਬਾਗੀ ਧੜੇ ਨੂੰ ਇੱਕ ਰੈਕਗਨੀਸ਼ਨ ਮਿਲ ਚੁੱਕੀ ਹੈ। ਬਾਗੀ ਧੜੇ ਨੇ ਜਾ ਕੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਾ ਕੇ ਆਪਣੀ ਹਾਜ਼ਰੀ ਲਵਾਈ, ਜੋ ਉੱਥੇ ਉਹਨਾਂ ਨੇ ਲਿਖਤੀ ਤੌਰ ਦੇ ਉੱਤੇ ਆਪਣੀਆਂ ਚੀਜ਼ਾਂ ਤਮਾਮ ਦਿੱਤੀਆਂ, ਉਸਨੇ ਸਾਬਤ ਕਰ ਦਿੱਤਾ ਕਿ ਹਾਂ, ਇਹ ਕੁਝ ਚੁਣਿੰਦਾ ਚਿਹਰੇ ਨੇ ਜੋ ਸਿਰਫ ਪੰਜਾਬ ਦੀ ਸਿਆਸਤ ਤੋਂ ਹਟ ਕੇ ਜਾਂ ਕਹਿ ਲਈਏ ਆਪਣੀ ਸਿਆਸਤ ਦੇ ਨਿਗਾਰ ਨੂੰ ਵੇਖਦਿਆਂ ਹੋਇਆਂ ਜੇਕਰ ਪੰਜਾਬ ਦੀ ਜਾਂ ਸਿੱਖ ਕੌਮ ਦੀ ਕੋਈ ਗੱਲ ਕਰਨਾ ਚਾਹ ਰਹੇ ਨੇ ਤਾਂ ਉਹਨਾਂ ਦੀ ਗੱਲ ਕੀ ਸੁਣੀ ਵੀ ਜਾਏ ਤੇ ਉਹਨਾਂ ਦੀ ਗੱਲ ਨੂੰ ਤਵੱਜੋ ਵੀ ਦਿੱਤੀ ਜਾਏ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਜੋ ਦਰ ਹੈ, ਜੋ ਸਿੱਖ ਜਾ ਕੇ ਉੱਥੇ ਸੀਸ ਨਿਵਾਉਂਦਾ ਹੈ, ਹਾਲਾਤ ਨਹੀਂ ਦੇਖੇ ਜਾਂਦੇ ਸਿੱਖ ਦੇ ਕਿ ਹਾਂ ਇਹ ਚੜ੍ਹਦੀ ਕਲਾ ਵਾਲਾ ਸੀ ਤਾਂ ਅੱਜ ਸਾਡੇ ਬੂਹੇ ਆਇਆ, ਜਾਂ ਅੱਜ ਇਸ ਦੇ ਜੀਵਨ ਦੇ ਵਿੱਚ ਸਭ ਕੁਝ ਸਮਾਪਤ ਹੋ ਗਿਆ ਤਾਂ ਇਸ ਗੁਰੂ ਦੇ ਆਪਣੇ ਦਰ ਖੜਾ ਹੈ। ਨਾ, ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਥੇਦਾਰ ਸਾਹਿਬ ਨੇ ਇਹ ਦੇਖਣਾ ਕਿ ਹਾਂ, ਸਿੱਖ ਕਿੰਨੀ ਸੱਚੀ ਨੀਅਤ ਦੇ ਨਾਲ ਉੱਥੇ ਪਹੁੰਚ ਕੇ ਆਪਣੇ ਦਿਲ ਦੀ ਗੱਲ ਸਾਹਮਣੇ ਰੱਖ ਰਿਹਾ ਜਾਂ ਆਪਣੀਆਂ ਕੀਤੀਆਂ ਗਲਤੀਆਂ ਨੂੰ ਲਿਖਤੀ ਤੌਰ ਦੇ ਉੱਤੇ ਉੱਥੇ ਪੇਸ਼ ਕਰ ਰਿਹਾ ਹੈ ਸੰਗਤਾਂ ਦੇ ਮੂਹਰੇ। ਇਹਨਾਂ ਤਮਾਮ ਚੀਜ਼ਾਂ ਨੂੰ ਵੇਖਿਆ ਜਾ ਰਿਹਾ ਤੇ ਅਸੀਂ ਇਹ ਗੱਲ ਕਹਿ ਸਕਦੇ ਹਾਂ ਕਿ ਜੋ ਮਾਫੀ ਸੁਖਬੀਰ ਸਿੰਘ ਬਾਦਲ ਨੇ ਆਪਣੇ ਵੱਲੋਂ ਮਾਈਕ ਦੇ ਉੱਤੇ ਖੜੇ ਹੋ ਕੇ ਮੰਗੀ ਸੀ, ਉਸ ਤੋਂ ਵੱਧ ਫਾਇਦਾ ਇਸ ਬਾਗੀ ਧੜੇ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਮਣੇ ਆਪਣੀ ਪੇਸ਼ਗੀ ਦੇ ਸਮੇਂ ਉਹਨਾਂ ਨੇ ਜੋ ਕੁਝ ਗੱਲਾਂ ਕੀਤੀਆਂ, ਉਹ ਇਸ ਧੜੇ ਨੂੰ ਫਾਇਦਾ ਵੀ ਦਿੰਦਾ ਹੈ। ਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਨੇ ਆਪਣੇ ਵੱਲੋਂ ਫਰਮਾਨ ਜਾਰੀ ਕਰਦਿਆਂ ਹੋਇਆਂ ਤਲਬ ਕੀਤਾ ਸੁਖਬੀਰ ਸਿੰਘ ਬਾਦਲ ਨੂੰ, ਉਹ ਇੱਕ ਰੈਕਗਨੀਸ਼ਨ ਜ਼ਰੂਰ ਦੇ ਦਿੰਦਾ ਹੈ ਕਿ ਹਾਂ, ਇਹ ਬਾਗੀ ਧੜਾ ਵੀ ਕੋਈ ਕਾਬਲੀਅਤ ਰੱਖਦਾ ਹੈ, ਬਾਗੀ ਧੜੇ ਦੇ ਵਿੱਚ ਵੀ ਕਿਸੇ ਤਰੀਕੇ ਦੀ ਅਸੀਂ ਕਹਿ ਸਕਦੇ ਹਾਂ ਕਾਬਲੀਅਤ ਹੈ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਸੰਭਾਲਣ ਯੋਗ ਹੈ ਜਾਂ ਨਹੀਂ।